ਰਾਵਣ ਕੀ ਜਾ ਲੰਕਾ ਫੂਕੀ, ਹਨੂਮਾਨ ਜੀ ਨੇ ਸਾਥ ਦਿਆ। ਰਾਵਣ ਕੀ ਜਾ ਲੰਕਾ ਫੂਕੀ, ਹਨੂਮਾਨ ਜੀ ਨੇ ਸਾਥ ਦਿਆ। ਆਠੋਂ ਪਹਿਰ ਤੇਰਾ ਜਾਪ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Ayodhya ਵਿਖੇ ਹੋ ਰਹੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਵਿਖੇ ਬਾਈ ਜਨਵਰੀ ਨੂੰ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਦਿਨ ਨੂੰ ਲੈ ਕੇ ਪੂਰੇ ਵਿਸ਼ਵ ਦੇ ਸਨਾਤਨੀਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚੱਲਦੇ ਹੋਏ ਅਲੱਗ-ਅਲੱਗ ਥਾਵਾਂ ਉੱਤੇ ਭਗਵਾਨ ਸ਼੍ਰੀ ਰਾਮਚੰਦਰ ਦੀਆਂ ਝਾਕੀਆਂ ਅਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। nangal ਦੇ ਕਰੀਬੀ ਪਿੰਡ ਜਾਂਦਲਾ ਵਿਖੇ ਵੀ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜੋ ਕਿ ਪਿੰਡ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਪਿੰਡ ਦਵਕੇੜਾ, ਅਜੋਲੀ, ਬ੍ਰਹਮਪੁਰ, ਅਪਰ ਜਾਂਦਲਾ, ਅਪਰ ਦੜੋਲੀ ਤੋਂ ਹੁੰਦੀ ਹੋਈ ਮਹਾਦੇਵ ਮੰਦਿਰ ਵਿਖੇ ਪਹੁੰਚੀ। ਇਸ ਸ਼ੋਭਾ ਯਾਤਰਾ ਦੇ ਦੌਰਾਨ ਰਾਮਲੱਲਾ ਦੇ ਭਗਤਾਂ ਵੱਲੋਂ ਜੈ ਸ਼੍ਰੀ ਰਾਮ ਦੇ ਜੈਕਾਰੇ ਲਗਾ ਕੇ ਵਾਤਾਵਰਨ ਨੂੰ ਭਗਤੀਮਈ ਬਣਾ ਦਿੱਤਾ ਗਿਆ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਅੱਜ ਪਿੰਡ ਜਾਂਦਲਾ ਵਿੱਚ ਜੋ ਸ੍ਰੀ ਅਯੋਧਿਆ ਵਿੱਚ ਸ੍ਰੀ ਰਾਮ ਮੰਦਰ ਦੀ ਮੂਰਤੀ ਸਥਾਪਨਾ ਹੋ ਰਹੀ ਹੈ, ਉਸ ਦੀ ਖੁਸ਼ੀ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪਿੰਡ ਜਾਂਦਲੇ ਤੋਂ ਮਹਾਂਦੇਵ ਤੱਕ। ਅਤੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤਾਂ ਜੋ ਰਾਮ ਮੰਦਰ ਦੀ ਉਤਸ਼ਾਹ ਸਾਰੇ ਲੋਕਾਂ ਵਿੱਚ ਹੈ। ਤੁਸੀਂ ਆਪ ਵੇਖ ਰਹੇ, ਸਾਰੇ ਲੋਕ ਉਤਸ਼ਾਹਿਤ ਹੈ।
ਅਸੀਂ ਸ੍ਰੀ ਰਾਮਚੰਦਰ ਦੇ ਨਵਾਂ ਮੰਦਿਰ ਬਣਨੇ ਦੀ ਜਿਹੜਾ ਇੰਨੀ ਦੇਰ ਦਾ ਮਸਲਾ ਵਾ, ਉਹ ਅੱਜ ਬਣ ਚੁੱਕਿਆ, ਉਹਦੀ ਖੁਸ਼ੀ ਵਿੱਚ ਕੱਢੀ ਗਈ ਆ। ਆਪਣੇ ਪਿੰਡ ਤੋਂ ਜਾਂਦਲੇ ਤੋਂ ਭਾਲੋਵਾਲ ਤੇ ਬ੍ਰਹਮਪੁਰ ਦੀਆਂ ਹੋਦਾ ਆਪਣੇ ਦੜੋਲੀ ਮੰਦਿਰ ਤੱਕ ਚੱਲੇ ਆ, ਮਹਾਦੇਵ ਮੰਦਿਰ। ਤੇ ਉਤਸ਼ਾਹ ਹੈ ਸੰਗਤ ਵਿੱਚ, ਰਾਮ ਮੰਦਿਰ ਦੇ ਬਣਨੇ ਦਾ ਉਤਸ਼ਾਹ ਬਹੁਤ ਹੈ ਮੰਦਿਰ।